ਓ ਵਾਹਿਗੁਰੂ ਬਾਬਾ ਜੀ, ਕੀ ਹਾਲ ਬਾਬਾ ਚੱਲਿਓ? ਇਹ ਬਹੁਤ ਸੇਵਾ ਕਰਦੇ ਆ। ਇਹਨਾਂ ਨੇ ਜਦ ਤੱਕ ਸਾਡੇ ਕੋਲ ਹਫ਼ਤਾ ਤੋਂ ਪਤਾ ਨਹੀਂ ਕਿੰਨੇ ਕੁ ਮਰੀਜ਼ ਸੀ ਨਾ। ਵਾਹਿਗੁਰੂ।
ਆਓ ਆਓ, ਰਾਜਨ ਨੂੰ ਦੇਖਿਆ ਹੋਵੇ ਆਪਾਂ ਵੀ ਭਾਈ ਸੇਵਾ ਵਾਲੇ ਸਾਰੀ।
ਮੈਂ ਤੁਹਾਨੂੰ ਆਖਣਾ ਕਿ ਪਤਾ ਨਹੀਂ ਬਾਬਾ ਜੀ ਨੇ ਕਿੰਨੇ ਕੁ ਪਰਮਾਤਮਾ ਦੀ ਕਿਰਪਾ ਨਾਲ ਜੰਗ ਵਿੱਚ ਹੀ
ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਹੋ ਵੀਰ ਜੀ, ਆਪਾਂ ਨਸ਼ਾ ਨਾ ਨਸ਼ਾ ਨਸ਼ਾ ਕਿੱਥੋਂ ਤੱਕ ਪਹੁੰਚ ਗਿਆ ਕਿ ਬੰਦੇ ਨੂੰ ਪਤਾ ਨਹੀਂ ਆ ਕਿ ਮੈਂ ਨਰਕ ਭਰੀ ਕੂੜੇ ਦੇ ਢੇਰ ਤੇ ਬੈਠਾ ਹੋਇਆ, ਇਹ ਪਤਾ ਹੀ ਨਹੀਂ ਆ ਬੰਦੇ ਨੂੰ।
ਕਿੰਨੇ ਕੁ ਲੋਕ ਇਹਨਾਂ ਨੇ ਇਹਨਾਂ ਨੇ ਇਲਾਜ ਇਹ ਬਾਬਾ ਜੀ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਇਲਾਜ ਇਹਨਾਂ ਨੇ ਏਦਾਂ ਲੋਕ ਬੰਦੇ ਜਿੱਥੋਂ ਮਰਜ਼ੀ, ਪਰ ਇਹਨਾਂ ਨੇ ਬਹੁਤ ਜ਼ਿਆਦਾ
ਇਸ ਬੰਦੇ ਨੂੰ ਪਤਾ ਹੀ ਨਹੀਂ ਆ ਕਿ ਨਰਕ ਦੀ ਢੇਰੀ ਤੇ ਬੈਠਾ ਹੋਇਆ ਉਹ।
ਵਾਹਿਗੁਰੂ
ਇਹ ਨਸ਼ਿਆਂ ਵਿੱਚ ਇੱਥੋਂ ਤੱਕ ਪਹੁੰਚਣਾ ਬੰਦਾ। ਮੈਂ ਕਹਿ ਸਕਦਾ ਬਾਕੀ
ਵਾਹਿਗੁਰੂ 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 ਮਹਾਰਾਜ ਮਿਹਰ ਕਰੇ।
ਹਾਲਾਤ ਦੇਖੋ, ਲੈਟਰੀਨ ਤੱਕ ਵਿੱਚ ਹੋ ਚੁੱਕੀ ਵਿਚਾਰੇ ਦੀ। ਤੇ ਕਿੰਨੇ ਥਾਂ ਭਾਈ ਟੁੱਟੀ ਦੀ ਬਾਂਹ? ਦੋਵਾਂ ਥਾਂ। ਦੋਵਾਂ ਥਾਂ ਤੇ ਬਾਜੂ ਵੀ ਟੁੱਟੀ ਹੋਈ ਆ ਸਿਰਫ ਨਸ਼ਿਆਂ ਕਰਕੇ। ਵਾਹਿਗੁਰੂ, ਚੁੱਕੋ ਚੁੱਕੋ ਮਤ। ਵਾਹਿਗੁਰੂ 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 ਚਾ ਚਾ ਚਾ, ਵਾਹਿਗੁਰੂ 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 ਵਾਹਿਗੁਰੂ।
ਉਹ ਭੀੜ ਹੁੰਦੀ ਹੈ ਲੱਤ ਪੀੜ ਹੁੰਦੀ ਆਇਓ
ਵਾਹਿਗੁਰੂ ਅੱਗੇ ਜਾ ਕੋਈ ਬਾਜੂ ਨੂੰ ਬਾਹਰ ਆ। ਵਾਹਿਗੁਰੂ ਵਾਹਿਗੁਰੂ।
ਮੜੇ ਇੱਧਰ ਨੂੰ ਕਰ ਲਓ ਵੀਰੇ।
ਅੱਗੇ ਗੱਲ ਆ ਵੀਰ, ਅੱਗੇ ਗੱਲ। ਬਾਰੀ ਖੋਲ ਕੇ ਪਵਾ
ਆ ਬਾਬਾ ਜੀ, ਜਦੋਂ ਆਇਆ ਸੀ ਉਹਨਾਂ ਨੂੰ ਚਾਹ ਪਿਆਈ ਵੀਰ ਨੂੰ, ਹਾਂ, ਰੋਟੀ ਨਹੀਂ ਖਾਂਦੇ।
ਵਾਹਿਗੁਰੂ। ਇਹ ਭਾਈ ਤੁਸੀਂ ਤੁਮ ਇੱਧਰ ਹੀ ਆਓ। ਐਕਚੁਅਲੀ ਅਲਾਉ ਵੀ ਕਰਤਾ। ਬਾਰੀ ਬੰਦ ਕਰ ਲਓ। ਬਾਰੀ ਬਾਰੀ ਕਰਦੇ ਪੁੱਤ। ਹਿੰਮਤ ਭਾਈ, ਤੁਸੀਂ ਕੀ ਕਹਿੰਦੇ ਆ ਕਿ ਰੋਣ ਨਸ਼ਿਆਂ ਵਿੱਚ ਹੋ ਚੁੱਕਾ ਤੇ ਹਾਲਾਤ ਕਿੱਥੇ ਪਹੁੰਚ ਗਏ, ਕੂੜੇ ਦੇ ਢੇਰ ਤੇ ਬਹਿ ਗਏ।
ਵਾਰਸ ਬੰਦਾ ਪਿਆ।
ਦੇਖੋ ਜੀ, ਮੇਰਾ ਤੇ ਇੱਕ ਤਜਰਬਾ ਇਹ ਆ ਕਿ ਜਦੋਂ ਮੈਂ ਤੁਹਾਡੇ ਤੋਂ ਜਾਂਦਾ ਨਾ, ਉਦੋਂ ਉਦੋਂ ਮੈਨੂੰ ਪਤਾ ਲੱਗਦਾ ਵਾ ਕਿ ਅਸਲ ਰੱਬ ਹੈਗਾ।
ਨਹੀਂ
ਤੇ ਐਸੇ ਐਸੇ ਜਿਹੜੇ ਕੂੜੇ ਦੇ ਢੇਰ ਦੇ ਉੱਤੇ ਕਿ ਮੇਰੇ ਖਿਆਲ ਚ ਤਿੰਨ ਦਿਨ ਹੋ ਗਏ ਆ, ਉੱਥੇ ਕਿੰਨੀ ਦੁਨੀਆ ਲੰਘੀ ਹੋਊ ਹੈ, ਕਿੰਨੀ ਦੁਨੀਆ ਲੰਘੀ ਹੋਊਗੀ। ਇੱਥੇ ਕੋਈ ਰੋਟੀ ਰੋਟੀ ਤੱਕ ਨਹੀਂ ਕਿਸੇ ਨੇ ਪੁੱਛੀ ਉਹਨਾਂ, ਰੋਟੀ ਤੱਕ ਨਹੀਂ ਪੁੱਛੀ।
ਨਾ ਨਾ
ਓਏ ਉੱਥੇ ਨਹੀਂ ਹੁੰਦਾ ਲਾਈਵ।
ਕਿੰਨੀ ਦੁਨੀਆ ਲੰਘੀ ਹੋਊਗੀ, ਇੱਕ ਰੋਟੀ ਤੱਕ ਨਹੀਂ ਪੁੱਛੀ, ਲਾਗੋਂ ਅਣਗੌਲਿਆ ਕਰਕੇ ਨਾ ਲੰਘਿਆ, ਤੇ ਸਾਨੂੰ ਤੁਹਾਨੂੰ ਹੀ ਕਿਉਂ ਸੇਵਾ ਦਿੱਤੀ
ਲਾਈਵ ਥੋੜੀ ਵੀਡੀਓ ਬਣਾਉਂਦੀ।
ਨਹੀਂ, ਇਹ ਆਉਂਦੇ ਵੀ ਗੱਡੀਆਂ ਥੱਲੇ ਨਹੀਂ ਕੋਈ।
ਹੈ? ਹੈ ਤੁਹਾਨੂੰ ਹੀ ਕਿਉਂ ਸੇਵਾ ਦਿੱਤੀ? ਗੁਰੂ ਮਹਾਰਾਜ ਨੇ ਤੁਹਾਨੂੰ ਸੇਵਾ ਲਿਖੀ ਹੈ।
ਵਾਹਿਗੁਰੂ
ਇਸੇ ਕਰਕੇ ਦੁਨੀਆ ਜਿਹੜੀ ਆ ਦਸਾਂ ਸਾਲਾਂ ਵਿੱਚ ਜੋ ਮਾਰ ਬਖਸ਼ੀ ਕਰਦੇ ਤੇ ਦੁਨੀਆ ਨੂੰ ਬੜਾ ਨਹੀਂ ਆਉਂਦਾ। ਇਸ ਕਰਕੇ ਧੰਨਵਾਦ ਆ ਤੁਹਾਡਾ।
ਹਮੇਸ਼ਾ ਹੀ ਭਾਈ ਸਾਡੇ ਸਾਥ ਦਿੰਦੇ ਨੇ, ਫ੍ਰੀ ਮਦਦ ਦਿੰਦੇ ਨੇ ਤੇ ਤੁਹਾਡੇ ਇਦਾਂ ਹੀ ਸੰਯੋਗ ਨਾਲ ਸੇਵਾ ਕਰਦੇ ਰਵਾਂਗੇ। ਉਹ ਤੇਜੀ ਭਾਜੀ ਹਮੇਸ਼ਾ ਹੀ ਬੈਕ ਕੈਮਰੇ ਤੇ ਕੰਮ ਕਰਦੇ ਨੇ, ਪਰ ਸਪੈਸ਼ਲੀ ਕਾਲ ਕੀਤੀ ਤੇਜੀ ਭਾਈ ਨੇ ਕਿ ਤੁਸੀਂ ਸਪੈਸ਼ਲ ਆਓ ਤੇ ਇਸ ਸਕੂਲ ਨੂੰ ਆ ਕੇ ਵੇਖੋ, ਬੜੇ ਹੀ ਮੰਦੇ ਹਾਲਾਤ ਵਿੱਚ ਨੇ। ਤੇਜੀ ਭਾਜੀ, ਇਹ ਕਦੋਂ ਤੋਂ ਇੱਥੇ ਆ ਤੇ ਕੀ ਹਾਲਾਤ ਨੇ ਦੱਸਿਆ ਤੁਸੀਂ?
ਇੱਕ ਕਿਸੇ ਨੇ ਦੱਸਿਆ ਵੀ ਦੋ ਤਿੰਨ ਦਿਨ ਤੋਂ ਇਹਨਾਂ ਦੇ ਭੱਠੇ ਭੁੱਠੇ ਪਹਿਲਾਂ ਕੰਮ ਕਰਾਉਂਦੇ ਰਿਹਾ, ਬਾਂਹ ਬਹੁਤ ਟੁੱਟ ਗਈ ਆ ਤੇ ਤਿੰਨ ਦਿਨ ਤੋਂ ਇੱਥੇ ਸੁੱਟਿਆ ਸੀ, ਹਰ ਕਿਸੇ ਮੈਡੀਕਲ ਸਟੋਰ ਲਾਗੇ ਮੈਂ ਮੈਂ ਫੋਨ ਕੀਤਾ ਸੀ ਵੀ ਬੰਦਾ ਬੜਾ ਜ਼ਿਆਦਾ ਤੜਫਣ ਡਿਆ ਸੀ ਇੱਥੇ।
ਵਾਹਿਗੁਰੂ।
ਫਿਰ ਐਦਾਂ ਦੇ ਹਾਲਾਤ ਕੇ ਕੂੜੇ ਤੇ ਬਹਿ ਜਾਂਦੇ ਆ।
ਉੱਥੇ ਲੈਟਰਿੰਗ ਕੀਤੀ, ਉੱਥੇ ਖਾਈ ਜਾਂਦਾ ਫੜ ਕੇ।
ਉਹ ਵੀ ਖਵਾਇਆ ਉਹਨੇ, ਮੰਗਿਆ ਵਾ ਤੇ ਤਾਂ ਤਾਂ ਨੇ ਖਾਧਾ।
ਵਾਹਿਗੁਰੂ।
ਮੁੰਡਾ ਜਦੋਂ ਆਇਆ ਵਾ ਤੇ ਆ ਕੇ ਪਾਣੀ ਮੰਗਿਆ, ਚਾਹ ਮੰਗੀ, ਚਾਹ ਦੋ ਵਾਰੀ ਪੀਤੀ ਆ।
ਹਾਂਜੀ ਹਾਂਜੀ। ਵਾਹਿਗੁਰੂ।
ਭੁੱਖਾ ਬਹੁਤ ਆ ਵਿਚਾਰਾ।
ਵੀਰ ਜੀ, ਅਸੀਂ ਨਹੀਂ ਕਹਿੰਦੇ ਤੁਹਾਨੂੰ ਵੀਡੀਓ ਵੱਧ ਤੋਂ ਸ਼ੇਅਰ ਕਰੋ। ਤੁਸੀਂ ਦੇਖਿਆ ਖੁਦ ਕਿੰਨੇ ਮੰਦੇ ਹਾਲਾਤ ਤੇ ਰੂਹ ਬੈਠੀ ਆ। ਰੱਬ ਅੱਗੇ ਰੂਹ ਸਾਡੇ ਨਾਲ ਪਹੁੰਚੀਆਂ, ਸਾਥ ਦਿੱਤਾ ਤੇ ਇਸ ਰੂਹ ਨੂੰ ਅਸੀਂ be aasreyan da asra ਸੇਵਾ ਸਟੱਡੀ ਲੈ ਕੇ ਜਾ ਰਹੇ ਨੇ। ਇਹਨਾਂ ਦੇ ਮਨ, ਇਹਨਾਂ ਦੇ ਦਿਲ ਵਿੱਚ ਆਈ ਤਾਂ ਕਿ ਇਹਨਾਂ ਨੇ ਉਸ ਸਮੇਂ ਕਾਲ ਕੀਤੀ। ਤੁਸੀਂ ਵੀ ਸਾਨੂੰ ਕਾਲ ਕਰ ਸਕਦੇ ਹੋ ਏਦਾਂ ਹੀ।